ਇੱਕ ਦਿਵਾਲੀਆ ਬਿਜਲੀ ਕੰਪਨੀ, ਪ੍ਰਾਈਵੇਟ ਨਿੱਜੀ ਕੰਪਨੀ, ਜਿਹੜੇ ਛੇ ਹਜ਼ਾਰ ਕਰੋੜ ਦੀ ਕਰਜ਼ਾਈ ਹੋ ਕੇ ਬੰਦਾ ਛੱਡ ਕੇ ਭੱਜ ਗਿਆ, ਉਹਨੂੰ ਹਜ਼ਾਰ ਕਰੋੜ ਸਰਕਾਰ ਦੇ ਕੇ ਖਰੀਦ ਰਹੀ ਹੈ। ਮਤਲਬ ਲੋਕਾਂ ਦੇ ਉੱਤੇ ਹਜ਼ਾਰ ਕਰੋੜ ਦਾ ਹੋ ਤੇ ਬਿਜਲੀ ਕਿਸੇ ਦੀ ਆ ਨਹੀਂ ਰਹੀ ਹੈਗੀ। ਅੱਜ ਸਰਦੀਆਂ 'ਚ ਬਿਜਲੀ ਜਾਂਦੀ ਸੀ ਤਾਂ ਸੁਣਿਆ ਨਹੀਂ ਸੀ। ਅਕਾਲੀ ਦਲ ਨੇ ਛੇ ਹਜ਼ਾਰ ਮੈਗਾਵਾਟ ਦਾ ਬਾਰਾਂ ਤੇਰਾਂ ਹਜ਼ਾਰ ਮੈਗਾਵਾਟ ਸਰਪਲਸ ਕੀਤੀ, ਨਾ ਇੱਕ ਮੈਗਾਵਾਟ ਕਾਂਗਰਸੀਆਂ ਨੇ ਨਵਾਂ ਬਿਜਲੀ ਪੈਦਾ ਕੀਤੀ, ਨਾ ਇਹਨਾਂ ਨੇ। ਇਹਨਾਂ ਨੇ ਤਾਂ ਪੈਦਾ ਕੀ ਕਰਨੀ, ਦਿਵਾਲੀਆ ਕੰਪਨੀਆਂ ਨੂੰ ਹੋਰ ਹਜ਼ਾਰ ਕਰੋੜ ਰੁਪਇਆ ਲੈ ਕੇ ਕਹਿੰਦੇ ਅਸੀਂ ਸਸਤੀ ਬਿਜਲੀ ਕਰਾਂਗੇ। ਮੈਂ ਤਾਂ ਕਹਿੰਦੀ ਪਹਿਲੇ ਦੋਨੋਂ ਪਾਰਟੀਆਂ ਜਿਹੜੀ ਕਹਿੰਦੀ ਸੀ ਸੁਖਬੀਰ ਜੀ ਦੇ ਬਣਾਏ ਹੋਏ ਜਿਹੜੇ ਦੋ ਰੁਪਏ ਛਿਆਸੀ ਪੈਸੇ ਦੇ ਸਮਝੌਤੇ ਪੱਚੀ ਸਾਲ ਦੇ ਜਿਹੜੇ ਕਹਿੰਦੇ ਸੀ ਰੱਦ ਕਰਨਗੇ, ਅੱਜ ਰੱਦ ਕਿਉਂ ਨਹੀਂ ਕਰਦੇ? ਅੱਜ ਭਗਵੰਤ ਮਾਨ ਕਹਿੰਦਾ ਅਸੀਂ ਪੰਜ ਰੁਪਏ 'ਚ ਦੇਵਾਂਗੇ ਜਿਹੜੇ ਨੌ ਰੁਪਏ 'ਚ ਦੇ ਰਹੇ ਸੀ, ਤੇ ਆਪਾਂ ਤਾਂ ਦੋ ਰੁਪਏ ਛਿਆਸੀ ਦੇ ਜਿਹੜਾ ਰੌਲਾ। ਸੋ ਹਰ ਪੱਖੋਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਨਸ਼ੇ ਇੱਕ ਪਾਸੇ ਸਿਖਰ ਥਾਈ, ਦੂਜੇ ਪਾਸੇ ਅਸਲੇ ਸ਼ਰੇਆਮ ਲਾ ਕੇ ਜੋ ਮਰਜ਼ੀ ਜਿਹਨੂੰ ਗੋਲੀ ਚੜਾ ਦੇ। ਕੱਲ ਅੱਜ ਸਵੇਰ ਦੀ ਖਬਰ ਹੈ, ਇੱਕ ਪ੍ਰਾਈਵੇਟ ਬੱਸ ਨੂੰ ਲੁਟੇਰਿਆਂ ਨੇ ਲੋਕੇ ਉੱਥੇ ਹੀ ਲੁੱਟਾਂ ਖੋਹਾਂ ਕਰਤੀਆਂ। ਹੁਣ ਸੜਕਾਂ 'ਤੇ ਬੰਦੇ ਬੱਸ 'ਚ ਵੀ ਨਹੀਂ ਸੁਰੱਖਿਅਤ, ਤਾਂ ਕਿੱਥੇ ਜਾਣ ਕਿੱਥੇ ਲੋਕੀ? ਤੇ ਭਗਵੰਤ ਮਾਨ ਨੂੰ ਪਹੁੰਚੇ ਕੌਣ? ਨਾ ਕੈਪਟਨ ਸਾਢੇ ਚਾਰ ਸਾਲ ਬਾਹਰ ਨਿਕਲਿਆ, ਨਾ ਚੰਨੀ, ਨਾ ਇਹ ਇਹ ਜਿਹੜਾ ਕੇਜਰੀਵਾਲ ਨੂੰ ਤਾਂ ਦਿੱਲੀ ਕੌਣ ਲੱਭੂਗਾ, ਉਹ ਤਾਂ ਆਪ ਜੇਲ੍ਹ ਦੇ ਕੁਛ ਹੀ ਦਿਨਾਂ ਦਾ ਮਹਿਮਾਨ ਹੈ, ਜੇਲ੍ਹ 'ਚ ਜਾਊਗਾ। ਤੇ ਉਹੀ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਲੋਕਾਂ ਦੇ ਵਿੱਚ ਅਸੀਂ ਰਹਿੰਦੇ, ਆਮ ਬੰਦਾ, ਆਮ ਤੁਹਾਡੇ ਵਰਗੇ ਇਨਸਾਨ ਨਾ, ਅੱਜ ਉਹ ਇੰਨਾ ਖਾਸ ਬਣਿਆ ਹੋਇਆ ਹੈ ਕਿ ਜੇ ਕਿਸੇ ਪਿੰਡ ਤੋਂ ਲੰਘਣਾ ਵੀ ਹੋਵੇ ਤੇ ਆਸ-ਪਾਸ ਦੇ ਛੇ ਚਾਰ ਛੇ ਪਿੰਡਾਂ ਨੂੰ ਸਾਰਿਆਂ ਨੂੰ ਬੰਦ ਕੀਤਾ, ਛਾਵਣੀ ਬਣਾਈ ਜਾਂਦੀ ਹੈ। ਲੋਕੀ ਤਾਂ ਜੀ ਪੰਜਾਬ ਦੇ ਕਿਸੇ ਕੋਨੇ 'ਚ ਚਲੇ ਜਾਓ, ਤਰਾਹੀ ਤਰਾਹੀ ਮੱਚੀ ਹੋਈ ਹੈ। ਇਹ ਬੇਈਮਾਨ ਸਰਕਾਰ, ਭਾਵੇਂ ਕਾਂਗਰਸ ਪੰਜ ਸਾਲ ਪਹਿਲੇ, ਭਾਵੇਂ ਆਹ ਦੋ ਸਾਲ ਤੋਂ ਆਹ ਬੇਈਮਾਨਾਂ ਦੀ ਸਰਕਾਰ ਜਿਹੜੀ ਆਈ ਹੈ, ਜਿਨ੍ਹਾਂ ਨੇ ਵੱਡੇ ਵੱਡੇ ਵਾਅਦੇ, ਵੱਡੇ ਵੱਡੇ ਲਾਰੇ ਲਾਏ ਲੋਕਾਂ ਨੂੰ, ਲੇਕਿਨ ਮੁੜ ਕੇ ਲੋਕਾਂ ਨੂੰ ਪੁੱਛਿਆ ਕਿ ਸਾਰ ਤੱਕ ਨਹੀਂ ਲੈਣ ਵਾਸਤੇ ਆਏ। ਤੇ ਦੇਣਾ ਕੀ ਸੀ? ਕਰਜ਼ਾਈ ਸੂਬੇ ਨੂੰ ਕਰਤਾ, ਸੂਬੇ ਦੇ ਲੋਕਾਂ ਦੇ ਉੱਤੇ ਕਰਜ਼ਾ ਚੜਾ ਕੇ ਲੁੱਟ ਕੇ ਆਪ ਤਾਂ ਤੁਰ ਗਏ। ਪੰਜ ਸਾਲ ਕਾਂਗਰਸ ਇੱਕ ਲੱਖ ਕਰੋੜ ਦਾ ਕਰਜ਼ਾ ਚੜਾ ਕੇ ਲੋਕਾਂ ਨੂੰ, ਨਾ ਕਿਸੇ ਨੂੰ ਨੌਕਰੀ, ਨਾ ਕਿਸੇ ਦਾ ਕਰਜ਼ਾ ਮਾਫੀ, ਨਾ ਨਸ਼ੇ ਖਤਮ ਹੋਏ, ਨਾ ਕੋਈ ਵੱਡੀ ਕੋਈ ਸਹੂਲਤ, ਕੋਈ ਹਸਪਤਾਲ ਜਾਂ ਕੋਈ ਸਕੂਲ ਜਾਂ ਕੁਛ ਇਹੋ ਜਿਹੀ ਚੀਜ਼ ਜਿਹਦੇ ਨਾਲ ਲੋਕੀ ਕਹਿਣ ਕਿ ਹਾਂ ਬਈ ਲੱਖ ਕਰੋੜ ਦਾ ਸਾਨੂੰ ਆ ਫਾਇਦਾ ਹੋਇਆ। ਕੋਈ ਫਾਇਦਾ ਨਹੀਂ, ਲੁੱਟ ਕੇ ਖਾ ਕੇ ਉਹ ਤੁਰ ਗਏ। ਤੇ ਆਹ ਜਿਹੜੇ ਇੱਕ ਮੌਕਾ ਮੰਗਦੇ ਸੀ ਲੁਟੇਰੇ, ਮੌਕਾ ਕੀ ਲੋਕਾਂ ਨੇ ਦਿੱਤਾ? ਦੋ ਸਾਲਾਂ 'ਚ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ। ਇਹਨਾਂ ਸੱਠ ਹਜ਼ਾਰਾਂ ਵਿੱਚੋਂ ਦਵਾਨੀ ਕਿੱਥੇ ਗਈ ਹੈ? ਨਾ ਕਿਸੇ ਬੀਬੀ ਨੂੰ ਹਜ਼ਾਰ ਹਜ਼ਾਰ ਰੁਪਏ, ਚੌਵੀ ਹਜ਼ਾਰ ਰੁਪਏ ਹਰੇਕ ਬੀਬੀ ਦੇ ਖਾਤੇ 'ਚ ਹੋਣੇ ਚਾਹੀਦੇ ਨੇ। ਸੱਠ ਹਜ਼ਾਰ ਕਰੋੜ ਦਾ ਕਰਜ਼ਾ ਲੈ ਗਿਆ, ਚੌਵੀ ਹਜ਼ਾਰ ਕਿਸੇ ਬੀਬੀ ਦੇ ਖਾਤੇ 'ਚ ਨਹੀਂ ਪਾ ਸਕਦੀ ਸਰਕਾਰ। ਨਾ ਕਿਸੇ ਨੂੰ ਨੌਕਰੀ। ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਦਾ ਮੁਆਵਜ਼ਾ ਦਵਾਂਗਾ, ਬੱਕਰੀ ਦਾ ਦਵਾਂਗਾ, ਅੱਧਾ ਪੰਜਾਬ ਦੋ ਵਾਰੀ ਡੁੱਬ ਗਿਆ, ਤਿੰਨ ਫਸਲਾਂ ਨਰਮੇ ਦੀ ਖਰਾਬ ਹੋ ਗਈਆਂ ਹੜ੍ਹਾਂ ਦੇ ਨਾਲ। ਪਿਛਲੇ ਮੁਆਵਜ਼ੇ ਐਮਐਸਪੀ 'ਚ ਤਾਂ ਕੀ ਲੈਣਾ, ਮੁਆਵਜ਼ਾ ਹੀ ਦੇ ਦੇ। ਆਹ ਯੂਰੀਆ ਦੀ ਇੰਨੀ ਘਾਟ ਚੱਲ ਰਹੀ ਹੈ, ਬਲੈਕ 'ਚ ਸਾਢੇ ਤਿੰਨ ਸੌ ਮੰਗ ਰਹੇ ਨੇ ਦੇਣ ਵਾਸਤੇ, ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਜਿਹੜਾ ਕਹਿੰਦਾ ਸੀ ਪਿੰਡੋਂ ਸਰਕਾਰ ਚੱਲੂਗੀ, ਆਮ ਘਰਾਂ ਦਾ ਮੁੰਡਾ ਉਹ ਕਿੱਥੇ ਦਿਖਦਾ? ਮਾਸਟਰ ਦਾ ਮੁੰਡਾ ਹੈਗਾ ਕਿੱਥੇ? ਉਹ ਆਮ ਉਹਦੇ ਵਰਗਾ ਖਾਸ ਤਾਂ ਕੋਈ ਰਿਹਾ ਨਹੀਂ।
ਤੇ ਹਕੀਕਤ ਹੈ ਕਿ ਪੰਜਾਬ ਨੂੰ ਕਰਜ਼ਾਈ ਕਰਕੇ ਅੱਜ ਬਿਜਲੀ ਮਹਿਕਮੇ ਕਰਜ਼ਾਈ 'ਚ ਹੋ ਗਿਆ ਤੇ ਇੱਕ ਦਿਵਾਲੀਆ ਬਿਜਲੀ ਕੰਪਨੀ, ਪ੍ਰਾਈਵੇਟ ਨਿੱਜੀ ਕੰਪਨੀ, ਜਿਹੜੇ ਛੇ ਹਜ਼ਾਰ ਕਰੋੜ ਦੀ ਕਰਜ਼ਾਈ ਹੋ ਕੇ ਬੰਦਾ ਛੱਡ ਕੇ ਭੱਜ ਗਿਆ, ਉਹਨੂੰ ਹਜ਼ਾਰ ਕਰੋੜ ਸਰਕਾਰ ਦੇ ਕੇ ਖਰੀਦ ਰਹੀ ਹੈ। ਮਤਲਬ ਲੋਕਾਂ ਦੇ ਉੱਤੇ ਹਜ਼ਾਰ ਕਰੋੜ ਦਾ ਹੋ ਤੇ ਬਿਜਲੀ ਕਿਸੇ ਦੀ ਆ ਨਹੀਂ ਰਹੀ ਹੈਗੀ। ਅੱਜ ਸਰਦੀਆਂ 'ਚ ਬਿਜਲੀ ਜਾਂਦੀ ਸੀ ਤਾਂ ਸੁਣਿਆ ਨਹੀਂ ਸੀ। ਅਕਾਲੀ ਦਲ ਨੇ ਛੇ ਹਜ਼ਾਰ ਮੈਗਾਵਾਟ ਦਾ ਬਾਰਾਂ ਤੇਰਾਂ ਹਜ਼ਾਰ ਮੈਗਾਵਾਟ ਸਰਪਲਸ ਕੀਤੀ, ਨਾ ਇੱਕ ਮੈਗਾਵਾਟ ਕਾਂਗਰਸੀਆਂ ਨੇ ਨਵਾਂ ਬਿਜਲੀ ਪੈਦਾ ਕੀਤੀ, ਨਾ ਇਹਨਾਂ ਨੇ। ਇਹਨਾਂ ਨੇ ਤਾਂ ਪੈਦਾ ਕੀ ਕਰਨੀ, ਦਿਵਾਲੀਆ ਕੰਪਨੀਆਂ ਨੂੰ ਹੋਰ ਹਜ਼ਾਰ ਕਰੋੜ ਰੁਪਇਆ ਲੈ ਕੇ ਕਹਿੰਦੇ ਅਸੀਂ ਸਸਤੀ ਬਿਜਲੀ ਕਰਾਂਗੇ। ਮੈਂ ਤਾਂ ਕਹਿੰਦੀ ਪਹਿਲੇ ਦੋਨੋਂ ਪਾਰਟੀਆਂ ਜਿਹੜੀ ਕਹਿੰਦੀ ਸੀ ਸੁਖਬੀਰ ਜੀ ਦੇ ਬਣਾਏ ਹੋਏ ਜਿਹੜੇ ਦੋ ਰੁਪਏ ਛਿਆਸੀ ਪੈਸੇ ਦੇ ਸਮਝੌਤੇ ਪੱਚੀ ਸਾਲ ਦੇ ਜਿਹੜੇ ਕਹਿੰਦੇ ਸੀ ਰੱਦ ਕਰਨਗੇ, ਅੱਜ ਰੱਦ ਕਿਉਂ ਨਹੀਂ ਕਰਦੇ? ਅੱਜ ਭਗਵੰਤ ਮਾਨ ਕਹਿੰਦਾ ਅਸੀਂ ਪੰਜ ਰੁਪਏ 'ਚ ਦੇਵਾਂਗੇ ਜਿਹੜੇ ਨੌ ਰੁਪਏ 'ਚ ਦੇ ਰਹੀ ਸੀ, ਤੇ ਆਪਾਂ ਤਾਂ ਦੋ ਰੁਪਏ ਛਿਆਸੀ ਦੇ ਜਿਹੜਾ ਰੌਲਾ। ਸੋ ਹਰ ਪੱਖੋਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ। ਇਸ਼ਤਿਹਾਰਾਂ ਦੀ ਸਰਕਾਰ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਦਸ ਲੱਖ ਰੁਪਏ ਘੰਟੇ ਦਾ ਕਦੇ ਕੇਜਰੀਵਾਲ ਨੂੰ ਜਹਾਜ਼ 'ਤੇ ਚੜਾ ਕੇ ਇੱਥੇ ਕਦੇ ਉੱਥੇ, ਪੁਲਿਸ ਦੀ ਫੌਜ ਕਦੇ ਇੱਥੇ ਕਦੇ ਉੱਥੇ, ਦਿੱਲੀ ਅੱਧੀ ਬੈਠੀ ਹੋਈ, ਅੱਧੇ ਇਹਨਾਂ ਦੇ ਖਾਨਦਾਨ 'ਚ ਬੈਠੀ, ਤੇ ਪੰਜਾਬ ਦੇ ਲੋਕਾਂ ਲੁੱਟਾਂ ਖੋਹਾਂ ਦੇ ਸ਼ਿਕਾਰ, ਗੋਲੀਆਂ ਦੇ ਸ਼ਿਕਾਰ। ਆਹ ਕੁਛ ਪੰਜਾਬ 'ਚ ਚੱਲ ਰਿਹਾ। ਨਸ਼ੇ ਇੱਕ ਪਾਸੇ ਸਿਖਰ ਤਾਈਂ, ਦੂਜੇ ਪਾਸੇ ਅਸਲੇ ਸ਼ਰੇਆਮ ਲਾ ਕੇ ਜੋ ਮਰਜ਼ੀ ਜਿਹਨੂੰ ਗੋਲੀ ਚੜਾ ਦੇ। ਕੱਲ ਅੱਜ ਸਵੇਰ ਦੀ ਖਬਰ ਹੈ, ਇੱਕ ਪ੍ਰਾਈਵੇਟ ਬੱਸ ਨੂੰ ਲੁਟੇਰਿਆਂ ਨੇ ਲੋਕੇ ਉੱਥੇ ਹੀ ਲੁੱਟਾਂ ਖੋਹਾਂ ਕਰਤੀਆਂ। ਹੁਣ ਸੜਕਾਂ 'ਤੇ ਬੰਦੇ ਬੱਸ 'ਚ ਵੀ ਨਹੀਂ ਸੁਰੱਖਿਅਤ, ਤਾਂ ਕਿੱਥੇ ਜਾਣ ਕਿੱਥੇ ਲੋਕੀ? ਤੇ ਭਗਵੰਤ ਮਾਨ ਨੂੰ ਪਹੁੰਚੇ ਕੌਣ? ਨਾ ਕੈਪਟਨ ਸਾਢੇ ਚਾਰ ਸਾਲ ਬਾਹਰ ਨਿਕਲਿਆ, ਨਾ ਚੰਨੀ, ਨਾ ਇਹ ਇਹ ਜਿਹੜਾ ਕੇਜਰੀਵਾਲ ਨੂੰ ਤਾਂ ਦਿੱਲੀ ਕੌਣ ਲੱਭੂਗਾ, ਉਹ ਤਾਂ ਆਪ ਜੇਲ੍ਹ ਦੇ ਕੁਛ ਹੀ ਦਿਨਾਂ ਦਾ ਮਹਿਮਾਨ ਹੈ, ਜੇਲ੍ਹ 'ਚ ਜਾਊਗਾ। ਤੇ ਉਹੀ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਲੋਕਾਂ ਦੇ ਵਿੱਚ ਅਸੀਂ ਰਹਿੰਦੇ, ਆਮ ਬੰਦਾ, ਆਮ ਤੁਹਾਡੇ ਵਰਗੇ ਇਨਸਾਨ ਨਾ, ਅੱਜ ਉਹ ਇੰਨਾ ਖਾਸ ਬਣਿਆ ਹੋਇਆ ਹੈ ਕਿ ਜੇ ਕਿਸੇ ਪਿੰਡ ਤੋਂ ਲੰਘਣਾ ਵੀ ਹੋਵੇ ਤੇ ਆਸ-ਪਾਸ ਦੇ ਛੇ ਚਾਰ ਛੇ ਪਿੰਡਾਂ ਨੂੰ ਸਾਰਿਆਂ ਨੂੰ ਬੰਦ ਕੀਤਾ, ਛਾਵਣੀ ਬਣਾਈ ਜਾਂਦੀ ਹੈਗੀ। ਇਹ ਹਾਲਾਤ ਨੇ। ਸੋ ਪੰਜਾਬ ਜਾਵੇ ਤਾਂ ਕਿੱਥੇ ਜਾਏ?